ਹੈਲੋ ਦੋਸਤੋ, ਦੇਖੋ ਮੇਰੀ ਫੇਵਰਟ ਮੇਰੇ ਪਿੰਡੋਂ ਬਾਹਰ ਵਾਲੀ ਮੋਟਰ ਚੱਲਣ ਡਈ ਆ ਤੇ ਮੈਂ ਉਸ ਠੰਡੇ ਠੰਡੇ ਪਾਣੀ ਵਿੱਚੋਂ ਭਰ ਰਿਹਾ ਆਪਣੇ ਪੀਣ ਵਾਸਤੇ ਪਾਣੀ। ਦੇਖੋ ਦੋਸਤੋ, ਸਵੇਰ ਦੇ ਟਾਈਮ ਕਿੰਨਾ ਸੋਹਣਾ ਵਿਊ ਆ ਪਿੰਡ ਦਾ। ਦੇਖੋ ਕਿੰਨਾ ਹਰਾ ਹਰਾ ਝੋਨਾ, ਕਿੰਨੀ ਦੂਰ ਤੱਕ ਬਹੁਤ ਵਧੀਆ ਨਜ਼ਾਰਾ ਆ, ਬਿਲਕੁਲ ਸ਼ਾਂਤ ਮਾਹੌਲ ਆ। ਤੇ ਦੋਸਤੋ, ਹੁਣ ਆ ਗਿਆ ਮੈਂ ਸ਼ਹਿਰ ਕੰਮ ਤੇ। ਦੇਖੋ ਕਿੰਨਾ ਸੋਹਣਾ ਮੌਸਮ ਬਣਿਆ ਹੋਇਆ ਏ, ਬਿਲਕੁਲ ਠੰਡੀ ਠੰਡੀ ਹਵਾ ਚੱਲ ਰਹੀ ਆ। ਤੇ ਦੋਸਤੋ, ਹੁਣ ਮੈਂ ਪਵਾਇਆ ਆਟੋ ਵਿੱਚ ਥੋੜ੍ਹਾ ਡੀਜ਼ਲ। ਤੇ ਦੋਸਤੋ, ਹੁਣ ਆ ਗਿਆ ਮੈਂ ਮੇਨ ਬੱਸ ਸਟੈਂਡ। ਤੇ ਇਹ ਬਾਈ ਇੱਦਾਂ ਕੇਲਿਆਂ ਦੀ ਪੂਰੀ ਰੇਹੜੀ ਨੂੰ ਕੱਲੇ ਕੱਲੇ ਪੀਸ ਨੂੰ ਚੀਰ ਕੇ ਵਿੱਚ ਛੁਰੀ ਨਾਲ ਕਾਲਾ ਨਮਕ ਲਾ ਕੇ ਕੱਲਾ ਕੱਲਾ ਪੀਸ ਵੇਚਦਾ ਏ ਤੇ ਬਹੁਤ ਪ੍ਰੋਫਿਟ ਕਮਾਉਂਦਾ ਏ। ਇਹ ਵੀਰ ਕੱਲਾ ਹੀ ਪੂਰੇ ਬੱਸ ਸਟੈਂਡ ਵਿੱਚ ਕੇਲੇ ਵੇਚਦਾ ਏ। ਤੇ ਫਿਰ ਦੋਸਤੋ, ਆਪਾਂ ਵੀ ਲਏ ਇਹ ਤੋਂ ਦੋ ਕੇਲੇ ਸਿਰਫ 10 ਰੁਪਏ ਵਿੱਚ। ਤੇ ਦੋਸਤੋ, ਬੜੇ ਦਿਨਾਂ ਬਾਅਦ ਇੱਦਾਂ ਲੂਣ ਲਾ ਕੇ ਕੇਲੇ ਖਾਧੇ ਨੇ, ਬੜੀਆਂ ਪੁਰਾਣੀਆਂ ਯਾਦਾਂ ਚੇਤੇ ਆ ਗਈਆਂ। ਤੇ ਅੱਗੇ ਇਹ ਦੇਖੋ ਦੋਸਤੋ, ਰਿਲਾਇੰਸ ਮਾਲ ਵਾਲਿਆਂ ਨੇ ਕਿੰਨਾ ਸੋਹਣਾ ਪੋਸਟਰ ਲਾਇਆ ਹੋਇਆ ਏ, ਕਿੰਨਾ ਸੋਹਣਾ ਡਿਜ਼ਾਈਨ ਏ। ਤੇ ਸਾਰੇ ਪੱਕੀਆਂ ਤਨਖਾਹਾਂ ਵਾਲੇ ਇੱਥੋਂ ਹੀ ਘਰ ਦਾ ਸਾਰਾ ਗਰੋਸਰੀ ਦਾ ਸਮਾਨ ਚੱਕਦੇ ਨੇ। ਇਹਨਾਂ ਦਾ ਬਹੁਤ ਵੱਡਾ ਸ਼ਾਪਿੰਗ ਮਾਲ ਏ, ਬਹੁਤ ਸੋਹਣਾ ਏ ਤੇ ਬਿਲਕੁਲ ਬੱਸ ਸਟੈਂਡ ਦੇ ਨਾਲ ਏ। ਤੇ ਹੁਣ ਦੇਖੋ ਦੋਸਤੋ, ਸ਼ਾਮ ਜਿਹੀ ਦਾ ਟਾਈਮ ਏ ਤੇ ਗਰਮੀ ਤੇ ਹੁੰਮਸ ਬਹੁਤ ਏ। ਤੇ ਮੈਂ ਲਿਆ ਸ਼ਿਕੰਜਵੀ ਦਾ ਗਲਾਸ। ਤੇ ਇਹ ਦੇਖੋ ਦੋਸਤੋ, ਰੇਹੜੀ ਵਾਲਾ ਫਟਾਫਟ ਨਿੰਬੂ ਨਿਚੋੜ ਰਿਹਾ ਏ ਤੇ ਵਿੱਚ ਪਾ ਰਿਹਾ ਏ ਥੋੜ੍ਹਾ ਕਾਲਾ ਨਮਕ ਤੇ ਹੁਣ ਵਿੱਚ ਪਾ ਰਿਹਾ ਏ ਥੋੜ੍ਹਾ ਜਿਹਾ ਗੂੰਦ ਕਤੀਰਾ ਤੇ ਉਹਨੂੰ ਹਿਲਾ ਕੇ ਤੇ ਵਿੱਚ ਉਹਦੇ ਪਾ ਰਿਹਾ ਏ ਖੰਡ ਦੀ ਘੁਲੀ ਹੋਈ ਚਾਸ਼ਨੀ। ਤੇ ਹੁਣ ਫੜਾ ਤਾ ਮੈਨੂੰ ਤੇ ਮੈਂ ਤੁਹਾਨੂੰ ਚੈੱਕ ਕਰਕੇ ਦੱਸੂੰਗਾ ਕਿ ਕਿਹੋ ਜਿਹਾ ਬਣਿਆ। ਤੇ ਵਿੱਚ ਪਾ ਤੀ ਥੋੜ੍ਹੀ ਬਰਫ਼ ਦੀ ਡਲੀ। ਬਹੁਤ ਠੰਡਾ ਤੇ ਬਹੁਤ ਟੇਸਟੀ ਲੱਗ ਰਿਹਾ ਏ। ਤੇ ਦੋਸਤੋ, ਸੱਚੀ ਪੀ ਕੇ ਦੇਖਿਆ, ਬਹੁਤ ਟੇਸਟੀ ਸੀ ਤੇ ਬਹੁਤ ਠੰਡ ਪਾਈ, ਮਜ਼ਾ ਆ ਗਿਆ ਸ਼ਿਕੰਜਵੀ ਪੀ ਕੇ। ਤੇ ਦੋਸਤੋ, ਹੁਣ ਮੈਂ ਬਾਈਪਾਸ ਤੋਂ ਲਿਆ ਜਸਵਿੰਦਰ ਵਾਸਤੇ ਸਨੈਕਸ ਦਾ ਪੈਕਟ ਤੇ ਸ਼ਰਮੇ ਵਾਲੇ ਤੋਂ ਲਿਆ ਇੱਕ ਹੀ ਪੈਕਟ ਦੁੱਧ, ਕਿਉਂਕਿ ਕੱਲ੍ਹ ਵਾਲੇ ਦੁੱਧ ਦੇ ਪੈਕਟ ਦੋਨੇ ਹੀ ਖਰਾਬ ਹੋ ਗਏ ਸੀ। ਤੇ ਜਸਵਿੰਦਰ ਵਾਸਤੇ ਲਿਆ ਮਿੱਠੇ ਬਨ ਦਾ ਪੈਕਟ, ਇਹ ਬਹੁਤ ਟੇਸਟੀ ਹੁੰਦਾ। ਤੇ ਦੋਸਤੋ, ਹੁਣ ਮੈਂ ਆ ਗਿਆ ਆਪਣੇ ਅੱਡੇ ਤੇ ਪੁਰਾਣੀ ਬਰਗਰਾਂ ਵਾਲੀ ਦੁਕਾਨ ਤੇ, ਤੇ ਇੱਥੋਂ ਬਣਵਾਏ ਸਪੈਸ਼ਲ ਨਿਊਡਲਸ।
ਤੇ ਦੋਸਤੋ, ਹੁਣ ਮੈਂ ਨਿਊਡਲ ਪੈਕ ਕਰਾ ਕੇ ਗਰਮਾ ਗਰਮ ਰੱਖ ਲਏ ਆਪਣੀ ਆਟੋ ਦੇ ਅੱਗੇ ਡੈਸ਼ਬੋਰਡ ਤੇ। ਤੇ ਹੁਣ ਪਿੰਡ ਦੀ ਦੁਕਾਨ ਤੋਂ ਲਿਆ ਛੋਟਾ ਮੋਟਾ ਘਰ ਦਾ ਹੋਰ ਸਮਾਨ। ਤੇ ਹੁਣ ਦੋਸਤੋ, ਆਰਾਮ ਨਾਲ ਕੂਲਰ ਮੂਹਰੇ ਮੰਜਾ ਡਾਹ ਕੇ ਬੜੇ ਸਕੂਨ ਨਾਲ ਅਸੀਂ ਇੰਜੋਏ ਕਰ ਰਹੇ ਹਾਂ ਸ਼ਾਮ ਨੂੰ ਯਮੀ ਯਮੀ ਨਿਊਡਲਸ ਤੇ ਨਾਲ ਪੀ ਰਹੇ ਹਾਂ ਕੋਕ ਦੀ ਬੋਤਲ।